ਜਿਹੜਾ ਵਾਟਰ ਸਿਸਟਮ, ਸੀਵਰੇਜ ਸਿਸਟਮ, ਇਹ ਪ੍ਰਾਈਵੇਟ ਕਿਸੇ ਬਿਲਡਰ ਦੇ ਅਧੀਨ ਨਹੀਂ ਹੈਗਾ।
ਹੂੰ
ਇਹ ਸਾਰਾ ਕੰਮ ਸਰਕਾਰ ਨੇ ਹੀ ਕਰਨਾ ਹੈ ਤੇ ਜੇ ਸਰਕਾਰ ਥੋੜੀ ਜੀ ਸੁੱਤੀ ਪਈ ਹੈ ਤੇ ਸਾਡਾ ਫਰਜ਼ ਹੈ ਉਹਨੂੰ ਜਗਾਉਣਾ। ਪਰ ਭਗਤ ਜੀ ਨੂੰ ਥੋੜਾ ਜਿਹਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਰ ਥੋੜਾ ਜਿਹਾ ਐਕਸ਼ਨ 'ਚ ਆਓ। ਜਿਹੜੀ ਪਲੈਨਿੰਗ ਸੀ, ਉਹ ਵੀ ਇਸ ਹਾਈਵੇ ਦੇ ਨਾਲ ਫੇਲ ਹੋ ਚੁੱਕੀ ਹੈ, ਕਿਉਂਕਿ ਇੰਟਰਨਲ ਜਿਹੜਾ ਟ੍ਰੈਫਿਕ ਹੈ ਉਹ ਬਹੁਤ ਜ਼ਿਆਦਾ ਵੱਧ ਗਿਆ ਹੈ ਔਰ ਮੈਨੂੰ ਨਹੀਂ ਉਮੀਦ ਹੈ ਕਿ ਦੋ ਚਾਰ ਸਾਲ ਇਹ ਕਿਸੇ ਕੰਟਰੋਲ ਦੇ ਵਿੱਚ ਆਂਦਾ ਸ਼ਹਿਰ ਸਾਡਾ, ਕਿਉਂਕਿ ਹੁਣ ਇਸ ਵੇਲੇ ਜਿਹੜੀ ਪੋਜੀਸ਼ਨ ਹੈ, ਚੰਨੀ ਸਾਹਿਬ ਆਪਣਾ ਜਿੱਤ ਕੇ ਪਤਾ ਨਹੀਂ ਕਿੱਥੇ ਚਲੇ ਗਏ, ਲੀਨ ਹੋ ਗਏ।
ਹੂੰ ਹਜੇ ਕਿ ਜਿਹੜੀ ਵੀ ਸਰਕਾਰ ਆਉਂਦੀ, ਉਹਦੇ ਵੱਲੋਂ ਇਹੀ ਦਾਅਵਾ ਕੀਤਾ ਜਾਂਦਾ ਹੈ ਕਿ ਬਾਹਰ ਜਾਣਾ ਅਸੀਂ ਘਟਾ ਦਾਂਗੇ, ਉਹ ਚਲੋ ਘਟ ਗਿਆ ਹੈ। ਨਾਲ ਇਹ ਵੀ ਕਹਿ ਦਿੰਦੇ ਕਿ ਰੋਜ਼ਗਾਰ ਦਵਾਂਗੇ, ਪਰ ਕਿੱਥੇ ਦਿੰਦੇ ਆ?
ਦੇਖੋ, ਰੋਜ਼ਗਾਰ ਪ੍ਰੈਕਟੀਕਲੀ ਜੇ ਦੇਣਾ ਹੈ, ਕਾਗਜ਼ਾਂ 'ਚ ਨਹੀਂ ਦੇਣਾ।
ਜੀ
ਪ੍ਰੈਕਟੀਕਲ ਅਸੀਂ ਦੇਖਣਾ ਕਿੰਨਾ ਕੁ ਰੋਜ਼ਗਾਰ ਆਪਾਂ ਦਿੱਤਾ।